ਇਸ ਦਿਨ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮੀਰੀ ਪੀਰੀ ਦੇ ਮਾਲਕ, ਦੋ ਜਹਾਨ ਦੇ ਵਾਲੀ, ਬਵੰਜਾ ਰਾਜਿਆਂ ਨੂੰ, ਬਵੰਜਾ ਕਲੀਆਂ ਵਾਲਾ ਚੋਲਾ ਸੀ ਮਹਾਰਾਜ ਦਾ, ਆਹ ਕਲੀ ਹੁੰਦੀ ਚੋਲੇ ਦੀ, ਇਹ ਪੰਜਾਹ ਕਲੀਆਂ ਸੀ ਚੋਲੇ ਦੀਆਂ, ਪੰਜਾਹ ਰਾਜਿਆਂ ਤਾਂ ਫੜ ਲੀਆਂ। ਹੁਣ ਦੋ ਰਾਜੇ ਮਹਾਰਾਜ ਦੇ ਚਰਨੀ ਢਹਿ ਗਏ, ਮਹਾਰਾਜ ਸਾਨੂੰ ਦੋਵਾਂ ਨੂੰ ਕੌਣ ਬਾਹਰ ਲੈ ਕੇ ਜਾਊਗਾ? ਤੇ ਆਹ ਨਿਹੰਗ ਸਿੰਘਾਂ ਦੇ ਚੋਲਿਆਂ ਤੇ ਇੱਥੇ ਵੀ ਤਣੀਆਂ ਹੁੰਦੀਆਂ ਨੇ। ਮਹਾਰਾਜ ਨੇ ਤਣੀਆਂ ਖੋਲ ਕੇ ਇਹ ਫੜਾ ਦਿੱਤੀਆਂ, ਉਹ ਅੱਗੇ ਅੱਗੇ ਤੇ ਬਾਕੀ ਸਾਰੇ ਪਿੱਛੇ ਪਿੱਛੇ ਰਾਜੇ ਮਹਾਰਾਜ ਨੇ ਬਵੰਜਾ ਦੇ ਬਵੰਜਾ ਬਾਹਰ ਕੱਢੇ। ਬਾਹਰ ਕੱਢ ਕੇ ਖਾਲਸਾ ਜੀ, ਉਹ ਬਵੰਜਾ ਰਾਜੇ ਇਕੱਲੇ ਇੱਕ ਰਿਆਸਤ ਦੇ ਤਾਂ ਹੈਗੇ ਨਹੀਂ ਸੀ, ਵੱਖਰੀਆਂ ਵੱਖਰੀਆਂ ਰਿਆਸਤਾਂ ਦੇ ਮਾਲਕ ਸਨ। ਉਹ ਬਵੰਜਾ ਦੇ ਬਵੰਜਾ ਰਾਜੇ ਆਪਣੇ ਜਦੋਂ ਰਾਜ ਮਹਿਲਾਂ ਵਿੱਚ ਗਏ, ਹਿੰਦੁਸਤਾਨ ਦੀ ਧਰਤੀ ਦੇ ਉੱਤੇ ਜਦੋਂ ਰਾਮਚੰਦਰ ਭਗਵਾਨ ਅਯੋਧਿਆ ਗਿਆ, ਕੱਲੀ ਅਯੋਧਿਆ ਵਿੱਚ ਦੀਵਾਲੀ ਮਨਾਈ ਗਈ। ਪਰ ਜਿੱਦਣ ਛੇਵੇਂ ਪਾਤਸ਼ਾਹ ਮਹਾਰਾਜ ਸ੍ਰੀ ਅੰਮ੍ਰਿਤਸਰ ਸਾਹਿਬ ਆਏ ਦੀਪਮਾਲਾ ਦੇ ਦਿਨ, ਉਹ ਦਿਨ ਸਾਰੇ ਭਾਰਤ ਦੇ ਵਿੱਚ ਦੀਵਾਲੀ ਮਨਾਈ ਗਈ।